ਵਾਹਿ ਖਾਲਸਾ, ਵਾਹਿ ਫਤਿਹ ਜੀ। ਸੰਗਤ ਜੀ, ਅੱਜ ਜਾ ਰਹੇ ਹਾਂ ਬਾਹਰਲੇ ਗੁਰਦੁਆਰੇ। ਆ ਸਾਡੀ ਗੱਡੀ ਖੜੀ ਹੈ ਤੇ ਗੱਡੀ ਦੇ ਮਾਲਕ ਹਜੇ ਨਹੀਂ ਆਏ। ਸਾਨੂੰ ਦਸ ਮਿੰਟ ਪਹਿਲਾਂ ਬੁਲਾਇਆ ਸੀ ਛੇ ਵਜੇ ਤੋਂ, ਤੇ ਛੇ ਵਜੇ ਚ ਪੰਜ ਮਿੰਟ ਰਹਿ ਗਏ। ਤੇ ਤੁਹਾਨੂੰ ਸਾਹਿਬਜ਼ਾਦਿਆਂ ਦਾ, ਨਾਨਕ ਝੀਰਾ ਤੇ
ਵਾਹਿਗੁਰੂ ਜੀ, ਮਹਾਰਾਜ ਜੀ ਦੱਸਾਂਗੇ ਕਿਹੜੇ ਕਿਹੜੇ ਗੁਰਦੁਆਰੇ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਅੱਜ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦੇ ਗੁਰਦੁਆਰੇ ਦਰਸ਼ਨ ਕਰਾਂਗੇ, ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਦੇ ਯਾਦ ਵਿੱਚ ਤੇ ਸੰਗਤ ਦੇ ਲੰਗਰ ਪਾਣੀ ਵਾਸਤੇ ਉੱਥੇ ਪ੍ਰਬੰਧ ਕੀਤਾ ਹੋਇਆ। ਉਸ ਤੋਂ ਬਾਅਦ ਜਾਵਾਂਗੇ ਆਪਾਂ ਮਾਤਾ ਭਾਗ ਕੌਰ ਸਾਹਿਬ ਜੀ ਦੇ। ਉਸ ਤੋਂ ਬਾਅਦ ਜਾਵਾਂਗੇ ਆਪਾਂ ਪੰਜਵੇਂ ਪਿਆਰੇ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦੇ ਗੁਰਦੁਆਰੇ। ਫਿਰ ਚੌਥਾ ਸਟਾਪ ਹੈ ਆਪਣਾ ਨਾਨਕ ਝੀਰਾ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ। ਚਾਲੇ ਪਾਤੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਲੋ ਜੀ ਸੰਗਤ ਜੀ, ਅਸੀਂ ਗੁਰਦੁਆਰਾ ਪਹੁੰਚ ਚੁੱਕੇ ਹਾਂ। ਗੱਡੀ ਸਾਡੀ ਐਂਟਰ ਹੋ ਰਹੀ ਹੈ। ਸੰਗਤਾਂ ਪਹਿਲਾਂ ਵੀ ਖੜੀਆਂ ਨੇ ਇੱਥੇ ਕਾਫੀ, ਤੇ ਅਸੀਂ ਗੱਡੀ ਲਾਈ ਹੈ ਬੈਕ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ ਕਾ ਖਾਲਸਾ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਸੌ ਕਿਲੋਮੀਟਰ ਹੋਰ ਅੱਗੇ ਹੈ। ਇਸ ਇੱਕ ਸੌ ਅੱਸੀ ਕਿਲੋਮੀਟਰ ਦੇ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਮੁਸ਼ਕਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ ਹੈ। ਹੁਣ ਇੱਥੇ ਗੁਰੂ ਮਹਾਰਾਜ ਜੀ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਦੇ ਵਿੱਚ ਸੰਗਤਾਂ ਦੇ ਰਹਿਣ ਦੇ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਬਾਹਰੋਂ ਉਗਰਾਹੀ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਹਨ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਇਸ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦਾ ਪਾਣੀ ਛਕ ਲਓ ਜੀ ਤੇ ਪ੍ਰਸ਼ਾਦ ਬਾਹਰੋਂ ਗੱਦੀ ਤੋਂ ਲੈ ਲਓ ਜੀ ਤੇ ਇੱਧਰ ਦੀ ਆਇਓ ਵਾਹਿਗੁਰੂ ਜੀ ਨਾਮ ਜਪਦੇ ਹੋਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤ ਜੀ, ਤੁਸੀਂ ਆਹ ਦੇਖ ਸਕਦੇ ਹੋ, ਬੜਾ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਹੈ। ਬੜੀ ਅੱਛੀ ਤਸਵੀਰਾਂ ਬਣਾਈਆਂ ਹੋਈਆਂ, ਮਾਡਲ ਜਿਹਨੂੰ ਕਹਿ ਦਈਏ ਆਪਾਂ।
ਸੰਗਤ ਜੀ, ਅਸੀਂ ਕਰਨਾਟਕਾ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਪੰਜ ਪਿਆਰਿਆਂ ਵਿੱਚ ਭਾਈ ਸਾਹਿਬ ਸਿੰਘ ਜੀ ਦਾ। ਉਸ ਤੋਂ ਬਾਅਦ ਤੁਹਾਨੂੰ ਨਾਨਕ ਝੀਰਾ ਲੈ ਕੇ ਜਾਵਾਂਗੇ, ਫਿਰ ਅਗਲੇ ਗੁਰਦੁਆਰੇ ਤੁਹਾਨੂੰ ਦੱਸਦੇ ਹਾਂ। ਬਾਕਮਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕੀਰਤਨ, ਰਸਮਈ ਕੀਰਤਨ ਸ਼ੁਰੂ ਹੋ ਚੁੱਕਿਆ ਹੈ। ਕੋਸ਼ਿਸ਼ ਕਰਦੇ ਹਾਂ ਥੋੜ੍ਹਾ ਟਾਈਮ ਸਰਵਣ ਕੀਤਾ ਜਾਵੇ।
ਜ਼ੂਮ ਬਾਹਲਾ ਕੀਤਾ, ਜ਼ੂਮ ਬਾਹਲਾ ਕੀਤਾ।
ਹਾਂਜੀ, ਨਹੀਂ।
ਜੀ ਤੇਰੀ ਤੀਰਥ
ਸੰਗਤ ਜੀ, ਅਸੀਂ ਬਿਦਰ ਪਹੁੰਚ ਚੁੱਕੇ ਹਾਂ,
बिदरमध्ये आहेस? बिदरच्या टाउन पोलीस स्टेशनला येऊन फोन कर मला.
ਕਰਨਾਟਕ, ਤੇ ਹੁਣ ਤੁਹਾਨੂੰ ਨਾਨਕ ਝੀਰਾ ਗੁਰਦੁਆਰਾ ਸਾਹਿਬ ਤੁਹਾਨੂੰ ਦਿਖ ਰਿਹਾ ਹੋਵੇਗਾ ਸਾਹਮਣੇ,
बिदरच्या इथं वरच्या टेकड्यावरच्या पोलीस स्टेशनला ये.
ਦੇ ਦਰਸ਼ਨ ਕਰਾਵਾਂਗੇ।
नाही भेव वाटायला का?
ਚੰਦ ਮਿੰਟਾਂ ਵਿੱਚ ਅਸੀਂ ਉਸ ਗੁਰਦੁਆਰੇ 'ਚ ਪਹੁੰਚ ਰਹੇ ਹਾਂ ਦਰਸ਼ਨ ਕਰਨ ਲਈ।
हा. नाही, त्यांना काय करायचं ते कायद्याने करतील काहीतरी. तूच म्हणलास की पहिले पोलीस स्टेशनमध्ये जाऊन कंप्लेंट देतो म्हणून. अविनाश कुमार साहेबापाशी जाऊ, त्याला काय, दोघे मिळून जाऊ आपण. हम्म. बरं, कमी कर की मग येऊन. नाही नाही, अडीच हजार बाकी आहेत. नाही ना, पाटीलपणा गाजवलो, पाटीलपणा. मी गाजवलो, मी गाजवलो पाटीलपणा. मी कुठं धमकी दिली मला सांग की जरा. सांग तर खरं, कुठं दिलो? चलो.
ਵਾਹਿਗੁਰੂ ਜੀ, ਇੱਥੇ ਵੀਡੀਓਗ੍ਰਾਫੀ ਕਰਨੀ ਮਨਾ ਕੀਤੀ ਹੋਈ ਹੈ, ਅੰਦਰ ਦਰਬਾਰ ਤੁਹਾਨੂੰ ਨਹੀਂ ਦਿਖਾ ਸਕਦੇ। ਧੰਨਵਾਦ ਜੀ। ਸੰਗਤ ਜੀ, ਅਸੀਂ ਦਰਸ਼ਨ ਕਰ ਚੁੱਕੇ ਹਾਂ ਨਾਨਕ ਝੀਰਾ ਗੁਰਦੁਆਰਾ ਸਾਹਿਬ, ਨਾਨਕ ਸਾਹਿਬ, ਜਿੱਥੇ ਪੈੜ ਆਪਣੀ ਖੜਾਓ ਮਾਰ ਕੇ ਜਲ ਕੱਢਿਆ ਸੀ। ਸੋ ਦਰਸ਼ਨ ਕੀਤੇ ਆ, ਅੰਦਰ ਕੈਮਰਾ ਅਲਾਊ ਨਹੀਂ ਸੀਗਾ, ਸੋ ਅਸੀਂ ਜਿੰਨਾ ਕੁ ਹੋ ਸਕਿਆ ਕਵਰ ਕੀਤਾ। ਤੁਹਾਨੂੰ ਅਸੀਂ ਇੰਨਾ ਕੁ ਦਿਖਾ ਸਕਦੇ ਹਾਂ ਵੀ ਜਿੱਥੇ ਕੁੰਡ ਬਣਿਆ ਹੋਇਆ ਹੈ ਉਹ ਦਿਖਾ ਦਿੰਦੇ ਹਾਂ, ਉਹ ਦਿਖਾ ਦਿੰਦੇ ਹਾਂ ਜਿੱਥੇ ਕੁੰਡ ਬਣਿਆ ਹੋਇਆ। ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ। ਇਹ ਉਸ ਜਗ੍ਹਾ 'ਤੇ ਕੁੰਡ ਬਣਿਆ ਹੋਇਆ ਜੀ ਜਿੱਥੇ ਲੋਕ ਸੰਗਤ ਥੱਲੇ ਜਾ ਰਹੇ ਨੇ। ਹੁਣ ਇੱਕ ਗੁਰਦੁਆਰਾ ਸਾਹਿਬ ਹੋਰ ਰਹਿ ਗਿਆ, ਤੁਹਾਨੂੰ ਉਹ ਵੀ ਅਸੀਂ ਦਿਖਾਵਾਂਗੇ। ਬਸ ਹੁਣ ਚੱਲੇ ਅਸੀਂ ਪਾ ਰਹੇ ਹਾਂ, ਸਾਡੀ ਸੰਗਤ ਆ ਰਹੀ ਹੈ। ਗੁਰਦੁਆਰਾ ਸਾਹਿਬ ਬਹੁਤ ਹੀ ਪਿਆਰਾ ਬਣਾਇਆ ਹੋਇਆ, ਲੋਕਲ ਕਮੇਟੀ ਦੇ ਅੰਡਰ ਹੈ ਇਹ ਗੁਰਦੁਆਰਾ, ਔਰ ਬੜੇ ਸੁਚੱਜੇ ਢੰਗ ਨਾਲ ਸੇਵਾ ਕਰਦੇ ਨੇ। ਬੀਬੀਆਂ ਜ਼ਿਆਦਾ ਸੇਵਾ ਕਰਦੀਆਂ ਨੇ ਇੱਥੇ ਲੰਗਰ ਦੇ ਵਿੱਚ।
ਕੋਈ ਵੀ ਜਿੰਨੀ ਵੀ ਸੇਵਾ ਉਹ ਬੀਬੀਆਂ ਦੇ ਜ਼ਿਆਦਾ ਕਰਦੀਆਂ ਨੇ। ਚਲੋ ਤੁਹਾਨੂੰ ਮਿਲਦੇ ਹਾਂ ਜੀ ਅਸੀਂ ਅਗਲੇ ਗੁਰਦੁਆਰਾ ਸਾਹਿਬ 'ਚ। ਹੁਣ ਅਸੀਂ ਪਾ ਰਹੇ ਹਾਂ ਚਾਲੇ।
ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਵਿੱਚ ਵਿਖੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਉਹ ਤਾਂ ਵੀਡੀਓ ਜੀ ਵੇਖੀ ਰੀਲਸ ਤੇ, ਉਹਦਾ ਹੀ ਰਗੜ ਕੇ ਹੱਥਾਂ ਨਾਲ ਤੇ ਉਹ ਬਣਾਈ ਜਾਂਦੇ ਉਹਨਾਂ ਚਰਸ ਚਰਸ ਦੀ ਗੋਲੀ ਕਹਿੰਦੇ ਆ।
ਲੋ ਜੀ ਸੰਗਤ ਜੀ, ਸਾਢੇ ਪੰਜ ਵਜੇ ਅਸੀਂ ਨੰਦੇੜ ਅਵਿਚਲ ਨਗਰ ਤਖਤ ਸ੍ਰੀ ਨੰਦੇੜ ਸਾਹਿਬ ਵਾਪਸ ਪਹੁੰਚ ਗਏ ਹਾਂ ਬਾਹਰਲੇ ਗੁਰੂ ਧਾਮਾਂ ਦੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਕੇ। ਹੁਣ ਅਸੀਂ ਚੱਲੇ ਹਾਂ ਜੀ ਆਪਣੀ ਸਰਾਂ ਵੱਲ। ਹੁਣ ਕਰਾਂਗੇ ਆਰਾਮ ਥੋੜ੍ਹੇ ਟਾਈਮ, ਫਿਰ ਅਸੀਂ ਜਾਵਾਂਗੇ ਦਰਬਾਰ ਸਾਹਿਬ ਸੱਚਖੰਡ। ਬੜਾ ਵਧੀਆ ਰਿਹਾ ਸਫ਼ਰ, ਬਸ ਥੋੜ੍ਹੀ ਜਿਹੀ ਸੜਕਾਂ ਜ਼ਰੂਰ।